ਕੀ ਹਾਲ ਆ ਸਾਰਿਆਂ ਦੇ? ਤੇ ਬਈ ਇਹ ਨਾ ਮੁੰਡੇ ਹੈਗੇ ਕਬੱਡੀ ਵਾਲੇ, ਕਬੱਡੀ ਦੇ ਵਿਚਾਰੇ ਜਿਹੜੇ ਇੱਥੇ ਸਟੇਡੀਅਮ ਦੇ ਵਿੱਚ ਖੇਡਦੇ ਹੈਗੇ, ਠੀਕ ਹੈ। ਤੇ ਇਹ ਨਾ ਬਹੁਤ ਦਿਨਾਂ ਅਸੀਂ ਇਹ ਗੱਲ ਚੱਲੀ ਸੀਗੀ ਆਪਣਾ ਸਰਪੰਚੀ ਵੋਟਾਂ ਤੋਂ ਪਹਿਲਾਂ ਵੀ ਭਾਈ ਇਹ ਆਪਣਾ ਟੂਰਨਾਮੈਂਟ ਕਰਵਾਇਆ ਜਾਵੇ ਕਬੱਡੀ ਦਾ। ਇਹ ਕਬੱਡੀ ਦੇ ਕਰਾਉਣਾ ਸੀਗਾ ਬਾਈ?
ਹਾਂ ਬਈ, ਕਬੱਡੀ।
ਠੀਕ ਹੈ, ਇਹ ਬੱਚਿਆਂ ਨੇ ਕਿਹਾ ਸੀਗਾ ਵੀ ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾਵੇ। ਸਾਰੇ ਇਕੱਠੇ ਆ ਜਾਓ ਪੁੱਤ ਇੱਧਰ, ਇੱਧਰ ਨਾ ਫਿਰ ਮੈਨੂੰ ਕੈਮਰਾ ਇੱਧਰ ਘੁਮਾਉਣਾ ਪੈਂਦਾ ਜ਼ਿਆਦਾ। ਤੇ ਇਹ ਨਾ, ਇਹ ਉਦੋਂ ਵੀ ਬੱਚੇ ਸਾਰੇ ਵਿਚਾਰੇ ਜਵਾਕਾਂ ਨੂੰ ਚਾਅ ਹੀ ਹੁੰਦਾ ਵੀ ਅਸੀਂ ਖੇਡਾਂਗੇ, ਸਾਡੀਆਂ ਸਿਹਤਾਂ ਬਚਣਗੀਆਂ। ਤੇ ਅਸੀਂ ਉਦੋਂ ਪੈਸਾ ਇਕੱਠਾ ਕਰਨਾ, ਫੰਡ ਇਕੱਠਾ ਕਰਨਾ ਸ਼ੁਰੂ ਕਰਤਾ ਸੀਗਾ ਪਿੰਡ ਦੇ ਵਿੱਚੋਂ। ਤੇ ਕੀ ਹੋਇਆ, ਸ਼ੁਰੂ ਹੁੰਦੇ ਹੁੰਦੇ ਤੇ ਕੁਝ ਬੰਦਿਆਂ ਨੇ ਇਹ ਪਾਤੀ ਸੀਗੀ ਵੀ ਥੋੜਾ ਜਿਹਾ ਕੰਮ ਖਰਾਬ ਕਰਤਾ ਵੀ ਭਾਈ ਇਹ ਸਰਪੰਚੀ ਦੇ ਮਾਰੇ ਕਰਦੇ ਆ। ਤੇ ਬਾਈ ਸਾਡਾ ਸਰਪੰਚੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਉਦੋਂ ਵੀ ਤੇ ਹੁਣ ਵੀ। ਹੁਣ ਵੀ ਅਸੀਂ ਖੜੇ ਆਂਗੇ ਜਿੰਨਾ ਕੁ ਇਹ ਜਵਾਕ ਜਾਂਦੇ ਆ, ਦੱਸਣ ਦੀ ਪੁੱਤ ਤੁਹਾਨੂੰ ਲੋੜ ਨਹੀਂ। ਤੁਸੀਂ ਦੱਸੋ ਕਿੰਨੇ ਵਾਰੀ ਟੂਰਨਾਮੈਂਟ ਖੇਡਣ ਗਏ ਹੋ ਤੁਸੀਂ ਤੇ ਤੁਹਾਨੂੰ ਕਿਤੇ ਸਾਥ ਨਾ ਮਿਲਿਆ ਹੋਵੇ? ਵੋਟਾਂ ਤੋਂ ਬਾਅਦ ਦੀ ਗੱਲ ਵੀ ਤਾਂ ਵੋਟਾਂ ਦੇ ਹੁੰਦੇ ਹੋਏ ਵੀ ਉਵੇਂ ਹੀ ਚੱਲੀ ਜਾਂਦਾ ਹੈਗਾ। ਜਿੰਨੇ ਵਾਰੀ ਤੁਸੀਂ ਖੇਡਣ ਜਾਂਦੇ ਹੋ, ਕੋਈ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਤੁਹਾਨੂੰ ਪੂਰੀ ਹੁੰਦੀ ਹੈ?
ਹਾਂ ਬਈ, ਹਾਂ।
ਠੀਕ ਹੈ ਬਾਈ। ਤੇ ਬਾਈ ਉਦੋਂ ਵੀ ਉਹ ਚੱਲੀ ਜਾਂਦਾ ਸੀ, ਉਦੋਂ ਉਹਨਾਂ ਨੇ ਕਹਿਤਾ ਸੀਗਾ, ਹੁਣ ਤਾਂ ਵੋਟਾਂ ਲੰਘ ਗਈਆਂ ਬਾਈ, ਜਿੱਤਿਆ ਕੋਈ ਹਾਰਿਆ ਹੈਗਾ ਹਨਾ। ਤੇ ਬਾਈ ਦੱਸੋ ਕਰਾਂ ਤੁਹਾਨੂੰ ਕੀ ਚਾਹੀਦਾ ਹੈਗਾ?
ਟੂਰਨਾਮੈਂਟ ਚਾਹੀਦਾ ਬਈ ਕੱਲਾ।
ਟੂਰਨਾਮੈਂਟ ਚਾਹੀਦਾ ਹੈਗਾ? ਮਾੜਾ ਉੱਚੀ ਬੋਲੀ ਚੱਲੋ, ਠੀਕ ਹੈ।
ਟੂਰਨਾਮੈਂਟ ਚਾਹੀਦਾ ਬਈ।
ਚਾਹੀਦਾ ਹੈਗਾ?
ਹਾਂ, ਚਾਹੀਦਾ ਬਈ।
ਤੇ ਬਾਈ ਸੋਨੂੰ ਇਹ ਬਾਈ ਹੁਣ ਸੋਨੂੰ ਵੀ ਸਾਰਿਆਂ ਨੂੰ ਚਾਹੀਦਾ ਹੈਗਾ ਵੀ ਇਹ ਜਵਾਕਾਂ ਦੇ ਨਾਲ ਖੜੋ। ਅਸੀਂ ਵੀ ਖੜੇ ਆਂ ਜਮਾਂ, ਜਿੰਨਾ ਹੋ ਸਕਿਆ ਪਿੰਡ ਚੋਂ ਫੰਡ ਵੀ ਇਕੱਠਾ ਕਰਾਂਗੇ। ਕਈ ਲੋਕ ਇਹ ਚੀਜ਼ ਨੂੰ ਨਾ ਕਰ ਰਹੇ ਤੇ ਜਵਾਕ ਕਹਿੰਦੇ ਵੀ ਬਾਈ ਹੁਣ ਕੀ ਹੋ ਗਿਆ, ਠੀਕ ਹੈ ਵੀ ਹੁਣ ਬਾਈ।
ਹੁਣ ਤਾਂ ਵੋਟਾਂ ਵੀ ਲੰਘ
ਵੋਟਾਂ ਲੰਘ ਗਈਆਂ ਬਈ।
ਨਿਬੜ ਨਿਬੇੜ ਗਿਆ।
ਹਾਂ।
ਸਾਨੂੰ ਨਾ ਕੋਈ ਸਰਕਾਰ ਕਾਂਗਰਸ ਚਾਹੀਦਾ, ਨਾ ਸਾਨੂੰ ਅਕਾਲੀ ਚਾਹੀਦਾ, ਨਾ ਕੋਈ ਆਪ ਚਾਹੀਦਾ ਗਾ।
ਸਹੀ ਗੱਲ ਹੈ।
ਸਾਨੂੰ ਕੱਲੀ ਟੂਰਨਾਮੈਂਟ ਕਮੇਟੀ ਚਾਹੀਦੀ ਆ ਜੋ ਪਿੰਡ 'ਚ ਅੱਗੇ ਕਰੇ।
ਹਾਂ।
ਸਾਡੇ 2014 ਦਾ ਟੂਰਨਾਮੈਂਟ ਹੋਇਆ ਵਿਆ ਹੈਗਾ ਜੀ।
ਹਾਂ।
10 ਸਾਲ ਹੋ ਗਏ ਟੂਰਨਾਮੈਂਟ ਹੋਏ ਨੂੰ।
ਠੀਕ ਹੈ।
ਤੇ ਅੱਜ ਤੱਕ ਸਾਡੇ ਕੋਈ ਨਾ ਟੂਰਨਾਮੈਂਟ ਦੀ ਗੱਲ ਚੱਲਦੀ ਆ, ਜੇ ਚੱਲਦੀ ਹੈਗੀ ਉੱਥੇ ਕੋਈ ਮੇਰੇ ਵਰਗੇ ਭਰਾ ਚੰਗੇ ਕਹਿ ਜਾਂਦੇ ਆ, ਕੋਈ ਮਾੜੇ ਕਹਿ ਜਾਂਦੇ ਹੈਗੇ।
ਠੀਕ ਹੈ।
ਠੀਕ ਹੈ ਜੀ, ਇਹ ਤੋਂ ਕੋਈ ਅੱਗੇ ਕੁਛ ਨਹੀਂ ਵੱਧ ਰਿਹਾ। ਤੇ ਅੱਜ ਤੋਂ ਸਾਨੂੰ 15 ਦਿਨ ਹੋ ਗਏ ਡੇਲੀ ਕਹਿਣੇ ਆ ਕੇ, ਹੋਕੇ ਬੁਲਾਏ ਆ, ਘੱਟੋ ਘੱਟ ਤਿੰਨ ਪਿੰਡ ਵਿੱਚ ਦੀ 10 ਹੋਕੇ ਬੁਲਾਤੇ ਵੀ ਟੂਰਨਾਮੈਂਟ ਕਰਾਉਣਾ ਗਾ, ਗਰਾਊਂਡ 'ਚ ਇਕੱਠੇ ਹੋ ਜਾਓ ਜੀ।
ਹਾਂ।
ਕੋਈ ਨਹੀਂ ਆਉਂਦਾ।
ਆਉਂਦਾ ਨਹੀਂ ਨਾ ਕੋਈ?
ਨਹੀਂ ਆਉਂਦਾ। ਸਰਪੰਚ ਵੀ ਨਹੀਂ ਕੁਛ ਕਰ ਸਕਦਾ।
ਹਾਂ।
ਸਾਰੇ ਪਿੰਡ ਦਾ ਸਾਥ ਚਾਹੀਦਾ।
ਹਾਂ ਬਾਈ।
ਨਾ ਸਾਨੂੰ ਸਰਪੰਚ ਤੱਕ ਉਮੀਦ ਆ, ਨਾ ਸਾਨੂੰ ਪੰਚਾਇਤ ਤੱਕ ਉਮੀਦ ਆ, ਸਾਨੂੰ ਪਿੰਡ ਦਾ ਸਹਿਯੋਗ ਚਾਹੀਦਾ।
ਪਿੰਡ ਦਾ ਸਹਿਯੋਗ ਚਾਹੀਦਾ। ਲੈ ਬਾਈ, ਹੁਣ ਸਾਨੂੰ ਇਹ ਗੱਲ ਅਸੀਂ ਪਹਿਲਾਂ ਵੀ ਕਹਿੰਦੇ ਆ ਵੀ ਸਾਨੂੰ ਕੋਈ ਇਕੱਲਾ ਸਰਪੰਚ, ਅੱਗੇ ਕਿਹੜਾ ਕੋਈ ਸਰਪੰਚ ਹੀ ਕਰਵਾਉਂਦਾ ਹੈਗਾ, ਠੀਕ ਹੈ। ਅੱਗੇ ਸਰਪੰਚ ਨੇ ਕਰਾਇਆ, ਅੱਗੇ ਪਿੰਡ ਹੀ ਕਰਾਉਂਦਾ ਨਾ ਬਾਈ, ਤੇ ਪਿੰਡ ਹੀ ਹੁਣ ਕਰਾਊਗਾ ਬਾਈ, ਠੀਕ ਹੈ। ਤੇ ਆਪਾਂ ਬਾਈ ਨਾਲ ਹੈ। ਹਾਂ, ਤੇ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਹੈਗਾ ਬਾਈ। ਤੇ ਜਾਂ ਤਾਂ ਬਾਈ ਵੀਡੀਓ ਪਾਉਣ ਨਾਲ ਕੁਝ ਨਹੀਂ ਹੋਣਾ। ਅਸੀਂ ਤਾਂ ਪਹਿਲਾਂ ਵੀ ਖੜੇ ਸੀਗੇ ਤੇ ਗਰੁੱਪ ਜਿਹੜਾ ਪਹਿਲਾਂ ਬਣਿਆ ਸੀਗਾ ਬਾਈ, ਫੋਟੋਆਂ ਸਾਡੇ ਕੋਲੇ ਹਜੇ ਵੀ ਪਈਆਂ ਗਈਆਂ ਜਿਹੜੇ ਗਰੁੱਪ ਬਣੇ ਸੀਗੇ ਉਦੋਂ ਵੀ ਭਾਈ ਅਸੀਂ ਆਹ ਉਹ ਕਰਾਉਣਾਗਾ ਬਾਈ, ਟੂਰਨਾਮੈਂਟ ਕਰਵਾਉਣਾਗਾ ਤਾਂ ਫੰਡ ਇਕੱਠਾ ਕਰਕੇ ਕਰਾਉਣਾ। ਉਦੋਂ ਲੋਕਾਂ ਨੇ ਕਿਹਾ ਸੀ ਸਰਪੰਚੀ ਕਰਕੇ ਕਰਾਉਂਦੇ ਆ ਬਾਈ। ਸਰਪੰਚੀ ਲੰਘ ਚੁੱਕੀ ਆ, ਨਾ ਕੋਈ ਜਿੱਤੇ ਦਾ ਨਹੀਂ ਸਾਨੂੰ, ਕਿਸੇ ਹਾਰੇ ਦਾ ਨਹੀਂ। ਜਵਾਕਾਂ ਨੂੰ ਟੂਰਨਾਮੈਂਟ ਚਾਹੀਦਾ।
ਹਾਂ। ਯਾਰ, ਜਿੱਤ ਹਾਰ ਤਾਂ ਮਾਲਕ ਦੀ ਕਿਰਪਾ।
ਹਾਂ।
ਹੁਣ ਕਰਾਓ ਟੂਰਨਾਮੈਂਟ ਯਾਰ, ਇੱਕ 12ਵੀਂ ਦਾ ਸਕੂਲ ਕਰਾਓ ਬਈ ਬਣ ਕੇ।
12ਵੀਂ ਦਾ ਸਕੂਲ ਤਾਂ ਹੋ ਜੂ ਪੁੱਤ ਤੂੰ, ਆਪਾਂ ਪਹਿਲਾਂ ਟੂਰਨਾਮੈਂਟ ਤੱਕ ਰਹਿੰਦੇ ਆਂਗੇ।
ਟੂਰਨਾਮੈਂਟ ਹੀ ਕਰਾਓ।
ਠੀਕ ਹੈ। ਤੇ ਬਾਈ ਜਿਹੜੇ ਪਹਿਲਾਂ ਟੂਰਨਾਮੈਂਟ ਤੋਂ ਪਹਿਲਾਂ ਤੁਹਾਨੂੰ ਆਉਂਦੇ ਸੀ ਕੋਈ ਇੱਥੇ ਵੀ ਭਾਈ ਆਪਾਂ ਟੂਰਨਾਮੈਂਟ ਕਰਾਵਾਂਗੇ ਕੋਈ ਬੰਦੇ ਸਾਰੇ?
ਦੋ ਕੁ ਦਿਨ ਬਈ ਛੋਲੇ ਖਵਾ ਕੇ ਗਏ ਇੱਥੇ, ਮੁੜ ਕੇ ਕੋਈ ਨਹੀਂ ਆਇਆ।
ਠੀਕ ਹੈ।
ਹਾਂ।
ਤੇ ਮੁੜ ਕੇ ਕੋਈ ਵੀ ਨਹੀਂ ਆਇਆ ਉਦੋਂ ਬਾਅਦ?
ਕੋਈ ਨਹੀਂ ਆਇਆ ਜੀ।
ਕੋਈ ਖੁਰਾਕ ਦਾ ਪਹਿਲਾਂ
ਮੌਕੇ ਦਾ ਪਛਾਣ ਜੋ ਛੋਲੇ ਹੀ ਮੁੱਕ ਗਏ ਬਈ ਯਾਰ।
ਉਹ ਤਾਂ ਜਿੰਨਾ ਟਾਈਮ ਵੋਟਾਂ ਤੋਂ ਪਹਿਲਾਂ ਕੀ ਚੱਲਿਆ ਗਿਆ ਵੀ ਛੋਲੇ ਦੇ ਤੇ ਆਹ ਕਰਤਾ, ਜੋ ਕਰਤਾ, ਇਹ ਕੱਲਾ ਵੋਟਾਂ ਤੋਂ ਪਹਿਲਾਂ ਹੀ ਚੱਲਿਆ, ਉਦੋਂ ਬਾਅਦ ਵੋਟਾਂ ਤੋਂ ਬਾਅਦ ਕੋਈ ਵੀ ਨਹੀਂ ਕਿਸੇ ਦੀ।
ਛੋਲੇ ਬਣਾਉਣੇ ਹਟ ਗਏ।
ਲੈ ਬਈ, ਅਸੀਂ ਇਹਨਾਂ ਦੇ ਨਾਲ ਆ ਜਵਾਕਾਂ ਦੇ, ਜਿੰਨਾ ਫੰਡ ਹੋਊਗਾ ਪਿੰਡ ਦੇ ਵਿੱਚ ਵੀਡੀਓ ਸਾਰਿਆਂ ਕੋਲੇ ਜਾਂਦੀ ਹੈ, ਠੀਕ ਹੈ, ਤੇ ਜਵਾਕਾਂ ਦਾ ਸਾਥ ਦੇਣਾ, ਅਸੀਂ ਆਪਦੇ ਕੋਲੋਂ ਵੀ ਫੰਡ ਪਾਵਾਂਗੇ ਜਿੰਨਾ ਹੋ ਸਕਿਆ, ਠੀਕ ਹੈ। ਤੇ ਜਵਾਕਾਂ ਦੀ ਮਿਹਨਤ ਹੈਗੀ ਬਈ, ਆਪਾਂ ਹੀ ਬਚਾਉਣੇ ਆ ਜਵਾਕ, ਕਿਸੇ ਹੋਰ ਨੇ ਨਹੀਂ ਬਚਾਉਣੇਗੇ, ਠੀਕ ਹੈ। ਸਾਰੇ ਮਿਹਨਤੀ ਮੁੰਡੇ ਆ, ਟੂਰਨਾਮੈਂਟ ਹੋਣਾ ਚਾਹੀਦਾ ਹੈਗਾ ਤੇ ਬਾਬੇ ਦੀ ਕਿਰਪਾ ਰਹੀ ਤਾਂ ਇਹ ਆਏ ਸਾਲ ਹੀ ਹੋਊਗਾ, ਠੀਕ ਹੈ। ਜਦੋਂ ਜਵਾਕ ਨਾਲ ਹੈਗੇ, ਸਾਨੂੰ ਉਹਨਾਂ ਬੰਦਿਆਂ ਦੀ ਲੋੜ ਹੈਗੀ। ਇੱਕ ਮਿੰਟ ਗੁੜੀਆ, ਬਸ ਮਾੜਾ ਜਿਹਾ ਆ ਜਾ, ਇੱਕ ਮਿੰਟ। ਹਾਂ, ਤੇ ਬਈ ਠੀਕ ਹੈ, ਸਾਥ ਦਿਓ ਵਿਚਾਰਿਆਂ ਦਾ, ਠੀਕ ਹੈ। ਕੱਲਾ ਗੱਲਾਂ ਨਾਲ ਨਹੀਂ ਕੁਛ ਹੋਣਾ ਵੀ ਬਈ ਅਸੀਂ ਆਹ ਨਹੀਂ ਰੋਕਦੇ, ਆਹ ਨਹੀਂ ਰੋਕਦੇ, ਠੀਕ ਹੈ। ਕੋਈ ਵੀ ਨਾਲੇ ਇੱਕ ਗੱਲਾਂ ਹੋ ਰਹੀਆਂ ਸੀ ਨਾ ਹੋਰ ਵੀ ਬਈ ਇਹਦੇ ਵਿੱਚ ਦੀ ਜਗ੍ਹਾ ਦਿੱਤੀ ਜਾ ਰਹੀ ਹੈ ਕਈ ਲੋਕਾਂ ਨੂੰ, ਵੀ ਬਈ ਰਾਹ ਦਿੱਤਾ ਜਾ ਰਿਹਾ ਹੈਗਾ, ਉਹ ਤਾਂ ਗੱਲਾਂ ਰਹੀਆਂ ਪਾਸੇ। ਬਈ ਰਾਹ ਦਿੱਤਾ ਜਾਣਾ ਹੈਗਾ, ਜੇ ਅਗਲਾ ਮਤਲਬ ਰਾਹ ਦਿੰਦਾ ਨਾ, ਜੇ ਉਹਦੇ ਚੋਂ ਦੁੱਗਣਾ ਫਾਇਦਾ ਹੋਊਗਾ ਆਪਾਂ ਨੂੰ, ਜੇ ਕੋਈ ਸਟੇਡੀਅਮ ਵੱਧ ਹੈ ਤਾਂ ਦੇਵਾਂਗੇ, ਕੋਈ ਕਿਸੇ ਦਾ ਆਪਣਾ ਕੋਈ ਨਹੀਂ ਕੁਛ ਲੱਗਦਾ, ਸਿੱਧੀ ਗੱਲ ਆ ਸਾਡੀ, ਠੀਕ ਹੈ ਨਾ। ਤੇ ਦੂਜੀ ਗੱਲ ਬਾਈ, ਇੱਕ ਆਪਣੀ ਉਹ ਸਾਹਮਣੇ ਨਾ ਬਾਈ ਇੱਕ ਸਟੇਡੀਅਮ ਦੇ ਵਿੱਚ ਜਗ੍ਹਾ ਬਣਾਈ ਹੋਈ ਹੈਗੀ, ਇਹ ਸਾਹਮਣੇ ਵਿਚਾਰੇ ਇੱਧਰ ਘਰ ਵਾਲੇ ਰਹਿੰਦੇ ਹੈਗੇ। ਤੇ ਬਾਈ ਤੁਸੀਂ ਮੈਨੂੰ ਐਂ ਦੱਸੋ, ਸਰਪੰਚ ਨੇ ਕਿੰਨੇ ਕੁ ਵਾਰੀ ਕਿਹਾ ਹੈਗਾ ਇਹਨਾਂ ਨੂੰ ਵੀ ਇਹ ਚੱਕ ਲਓ?
10 ਗੇੜੇ ਤੇ ਕਹਿ।
10 ਵਾਰੀ ਕਹਿ ਗਏ ਨਾ, ਠੀਕ ਹੈ। ਇਹ ਨਾ, ਇਹ ਆਪਾਂ ਨੂੰ ਨਹੀਂ ਪਾਉਣੀ ਨਹੀਂ ਚਾਹੀਦੀ ਸੀਗੀ, ਇਹਨਾਂ ਦੀ ਆਪਾਂ ਨੂੰ ਕਿਸੇ ਨਾਲ ਕੋਈ ਮਸਲਾ ਨਹੀਂ ਸੀਗਾ। ਤੇ ਇਹਨਾਂ ਨਾਲ ਆਪਾਂ ਨੂੰ
ਬਈ ਵੋਟਾਂ ਤੋਂ ਪਹਿਲਾਂ ਹੀ ਪਾਈ ਹੋਈ ਆ।
ਹਾਂ, ਨਹੀਂ, ਗਰੁੱਪਾਂ ਦੇ ਵਿੱਚ ਨਾ ਉਹ ਗੱਲ ਕਹਿ ਰਹੇ ਹੈਗੇ ਵੀ ਭਾਈ ਇਹ ਨਾ ਸਰਪੰਚ ਕੁਛ ਕਰਦਾ ਨਹੀਂ, ਸਰਪੰਚ ਕਹਿੰਦਾ ਨਹੀਂਗਾ, ਕੋਈ ਚੁਕਾਉਂਦਾ ਨਹੀਂਗਾ, ਠੀਕ ਹੈ, ਉਹ ਦੀਂਹਦਾ ਨਹੀਂ ਕਿਸੇ ਨੂੰ। ਤੇ ਸਰਪੰਚ ਮੈਂ ਉਹੀ ਗੱਲ ਪੁੱਛਦਾਗਾ ਵੀ ਆਪਾਂ ਉਹਨਾਂ ਨੂੰ ਵੀ ਪੁੱਛਦੇ ਆਂਗੇ ਦੁਬਾਰੇ ਵੀ ਭਾਈ ਤੁਹਾਨੂੰ ਕਿੰਨੇ ਕੁ ਵਾਰੀ ਕਹਿ ਗਏ ਇਹ, ਠੀਕ ਹੈ, ਤੁਹਾਡੇ ਸਾਹਮਣੇ ਇਹਦੇ ਕਰਕੇ ਵਿਰੋਧ ਹੁੰਦਾ ਹੈਗਾ। ਕੋਈ ਨਹੀਂ ਬਈ, ਆਪਾਂ ਇਹ ਵੀ ਗੱਲ ਕਰ ਲੈਂਦੇ ਹਾਂ ਇਹਨਾਂ ਨਾਲ।
ਕਰਦੇ ਸੀ ਅੱਜ ਚੱਕ ਦੇਣਾ, ਟੂਰਨਾਮੈਂਟ ਦੀ ਤਰੀਕ ਰੱਖੋ ਬਈ ਯਾਰ।
ਹਾਂ, ਲੈ ਬਾਈ, ਆਹ ਮੁੰਡਿਆਂ ਨੇ ਕਹਿਤਾ ਇਹ ਅੱਜ ਵੀ ਚੱਕ ਦੇਣਗੇ।
ਹਾਂ, ਟੂਰਨਾਮੈਂਟ ਦੀ ਤਰੀਕ ਰਖਾਓ ਪਿੰਡ ਵਾਲੇ।
ਆਪਾਂ ਤੁਹਾਡੇ ਨਾਲ ਆ ਬਾਈ, ਕੋਈ ਗੱਲ ਨਹੀਂ, ਆਪਾਂ ਹੋਰ ਵੀ ਮੁੰਡੇ ਵਾਧੂ ਲਿਆਵਾਂਗੇ, ਕਰਾਂਗੇ ਫੰਡ ਆਪਾਂ ਇਕੱਠਾ, ਕੋਈ ਦਿੱਕਤ ਨਹੀਂ, ਇਹ ਹੋ ਕੇ ਹੀ ਰਹੂਗਾ, ਠੀਕ ਹੈ ਨਾ?
ਕੋਈ ਚੱਕਰ ਨਹੀਂ ਚਾਚਾ, ਅਸੀਂ ਆਪਦੇ ਕੋਲੋਂ ਹੀ ਪੈਸੇ ਪਾ ਲਾਂਗੇ, ਐਡੀ ਕੋਈ ਚੱਕਰ।
ਲੈ ਬਾਈ, ਹੁਣ ਤਾਂ ਤੁਹਾਨੂੰ ਸ਼ਰਮ ਚਾਹੀਦੀ ਹੈ ਸਾਰੇ ਲੋਕਾਂ ਨੂੰ, ਜਿਹੜੇ ਵੀ ਬੰਦੇ ਟੂਰਨਾਮੈਂਟ ਦਾ ਕੋਈ ਵਿਰੋਧ ਕਰਦਾ ਹੈਗਾ। ਆਹ ਦੇਖ ਲਓ, ਜਵਾਕ ਕਹਿੰਦੇ ਵੀ ਅਸੀਂ ਵੀ ਪੈਸੇ ਪਾ ਲਾਂਗੇ। ਜੇ ਆਪਾਂ ਇਹਨਾਂ ਨਾਲੋਂ ਵੀ ਮਾੜੇ ਆ ਤਾਂ ਫਿਰ ਬਸ, ਠੀਕ ਹੈ ਨਾ? ਕੋਈ ਨਹੀਂ ਪੁੱਤ, ਆਪਾਂ ਤੁਹਾਡੇ ਨਾਲ ਪੂਰਾ ਸਹਿਯੋਗ ਦੇਵਾਂਗੇ, ਟੈਨਸ਼ਨ ਨਾ ਲਓ, ਠੀਕ ਹੈ?
ਠੀਕ ਹੈ।